ਅੱਜ ਜਦੋਂ ਮੈਂ ਫੰਕਸ਼ਨ ਦੇਖ ਰਿਹਾ ਸੀ ਨਾ, ਤੇ ਬਹੁਤ ਅੱਛੇ ਅੱਛੇ ਪ੍ਰੋਗਰਾਮ ਅ, ਬੱਚਿਆਂ ਨੇ ਕੀਤੇ, ਬਹੁਤ ਐਂਟਰਟੇਨਿੰਗ ਸੀ, ਬਹੁਤ ਮੀਨਿੰਗਫੁਲ ਸੀ, ਬਹੁਤ ਵਧੀਆ ਮੈਸੇਜ ਸੀ। ਅੱਜ ਮੈਂ New Asia Pacific International Kerala School ਅ, ਖੁੰਡੀ ਦੇ ਵਿੱਚ ਐਜ ਮੁੱਖ ਮਹਿਮਾਨ ਐਨੂਅਲ ਫੰਕਸ਼ਨ ਦੇ ਵਿੱਚ ਪਹੁੰਚਿਆ, ਜਿਨ੍ਹਾਂ ਦਾ ਇਨਵੀਟੇਸ਼ਨ ਬਹੁਤ ਹੀ ਸਾਡੇ ਅਜ਼ੀਜ਼ ਡਾਇਰੈਕਟਰ ਮਾਰਟਿਨ ਐਮ ਜੌਨਸਨ ਜੀ ਔਰ ਸਾਡੇ ਸਟੀਫਨ ਮਸੀਹ ਲੱਕੀ ਨਾਹਰ ਜੀ ਨੇ ਵਿਸ਼ੇਸ਼ ਤੌਰ ਤੇ ਸਾਨੂੰ ਨਿਯੋਤਾ ਦਿੱਤਾ ਸੀ। ਅੱਜ ਜਦੋਂ ਮੈਂ ਫੰਕਸ਼ਨ ਦੇਖ ਰਿਹਾ ਸੀ ਨਾ, ਤੇ ਬਹੁਤ ਅੱਛੇ ਅੱਛੇ ਪ੍ਰੋਗਰਾਮ ਅ, ਬੱਚਿਆਂ ਨੇ ਕੀਤੇ, ਬਹੁਤ ਐਂਟਰਟੇਨਿੰਗ ਸੀ, ਬਹੁਤ ਮੀਨਿੰਗਫੁਲ ਸੀ, ਬਹੁਤ ਵਧੀਆ ਮੈਸੇਜ ਸੀ। ਔਰ ਇੱਕ ਉਹਨਾਂ ਨੇ ਡਰੱਗਸ ਦੇ ਉੱਤੇ ਕੀਤਾ, ਇੱਕ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤਾ। ਜੋ ਸੋਸ਼ਲ ਮੀਡੀਆ ਤੇ ਕੀਤਾ, ਉਹ ਤਾਂ ਮੇਰੇ ਦਿਲ ਨੂੰ ਐਡਾ ਕੁ ਟੱਚ ਕੀਤਾ, ਕਿਉਂਕਿ ਅੱਜ ਸੋਸ਼ਲ ਮੀਡੀਆ ਬੇਸ਼ੱਕ ਸਾਡੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਾ ਵਾ, ਪਰ ਇਹਦੇ ਨਾਲ ਨਾਲ ਬਹੁਤ ਸਾਰੀਆਂ ਸਾਡੇ ਸਮਾਜ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਦੂਰੀਆਂ ਲੈ ਕੇ ਵੀ ਆ ਗਿਆ। ਕਿਉਂਕਿ ਅਸੀਂ ਜੇਕਰ ਅਸੀਂ ਕਿਸੇ ਵੀ ਇੱਕ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਤਾਂ ਅੱਜ ਅਸੀਂ ਸਾਰੇ ਪਰਿਵਾਰ ਦੇ ਇੱਕ ਇੱਕ ਮੈਂਬਰ ਨੇ ਇਹਨੂੰ ਆਪਣੀ ਜ਼ਰੂਰਤ ਬਣਾ ਲਿਆ। ਉਹ ਜ਼ਰੂਰਤ ਅਸੀਂ ਆਪਣੇ ਆਪਣੇ ਛੋਟੇ ਛੋਟੇ ਬੱਚਿਆਂ ਦੇ ਉੱਤੇ ਪਾ ਰਹੇ ਹਾਂ, ਤਾਂ ਉਹ ਛੋਟੇ ਬੱਚੇ ਇਹਦੇ ਤੋਂ ਬਹੁਤ ਕੁਝ ਗਲਤ ਸਿੱਖ ਕੇ ਤੇ ਉਹ ਇੱਕ ਗਲਤ ਦਿਸ਼ਾ ਵੱਲ ਜਾ ਰਹੇ ਨੇ। ਸੋ ਇੱਕ ਪਰਿਵਾਰਿਕ ਪਰਿਵਾਰ ਦੇ ਵਿੱਚ ਦੂਰੀਆਂ ਪੈਦਾ ਹੋ ਰਹੀਆਂ ਨੇ। ਤਾਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਜੋ ਬੱਚਿਆਂ ਨੇ ਇੱਥੇ ਮੈਸੇਜ ਦਿੱਤਾ ਵਾ ਇਸ ਸ- ਪ੍ਰੋਗਰਾਮ ਦੇ ਜ਼ਰੀਏ, ਕਿ ਜਿਹੜਾ ਪ੍ਰੋਗਰਾਮ ਆ ਇੱਕ ਜਿਹੜਾ ਸੋਸ਼ਲ ਮੀਡੀਆ, ਜੇਕਰ ਉਹਨੂੰ ਜ਼ਰੂਰਤ ਦੇ ਮੁਤਾਬਕ ਸਮਝਿਆ ਜਾਵੇ, ਜ਼ਰੂਰਤ ਦੇ ਮੁਤਾਬਕ ਵਰਤਿਆ ਜਾਵੇ, ਤਾਂ ਸਾਡੇ ਲਈ ਬਿਹਤਰ ਹੋ ਸਕਦਾ ਵਾ, ਤੇ ਜੇਕਰ ਅਸੀਂ ਇਹਨੂੰ ਆਪਣੀ ਜ਼ਰੂਰਤ ਤੋਂ ਵੱਧ ਅ, ਵਰਤਦੇ ਹਾਂ, ਤੇ ਇਹ ਸਾਡੇ ਵਾਸਤੇ ਨੁਕਸਾਨਦੇਹ ਵੀ ਹੋ ਸਕਦਾ। ਮੈਂ ਸਭ ਤੋਂ ਪਹਿਲਾਂ ਅ, ਉਹਨਾਂ ਤਮਾਮ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਇਸ ਪ- ਅ, ਕਦਮ ਵੱਲ ਕਦਮ ਵਧਾਇਆ ਇਸ ਕ- ਕੰਮ ਵੱਲ। ਔਰ ਬਹੁਤ ਸਾਰੇ ਸਾਡੇ ਪੰਜਾਬ ਗਵਰਨਮੈਂਟ ਵੱਲੋਂ ਨਸ਼ਾ ਛੁਡਾਊ ਕੇਂਦਰ ਜਿਹੜੇ ਨੇ ਚੱਲ ਰਹੇ ਨੇ। ਇਹਦੇ ਨਾਲ ਨਾਲ ਸਾਡੀ ਆਮ ਆਮ ਆਦਮੀ ਪਾਰਟੀ ਨੇ ਅ, ਯੁੱਧ ਸ਼- ਨਸ਼ਾ ਵਿਰੁੱਧ ਵੀ ਇੱਕ ਮੁਹਿੰਮ ਸ਼ੁਰੂ ਕਰ ਰੱਖੀ ਆ। ਸੋ ਮੈਂ ਸਭ ਪਰਿਵਾਰਾਂ ਨੂੰ, ਸਭ ਮਾਪਿਆਂ ਨੂੰ ਔਰ ਖਾਸ ਕਰਕੇ ਜਿੰਨੇ ਵੀ ਇਹ ਵਿਊਅਰਸ ਤੁਹਾਡੇ ਚੈਨਲ ਦੁਆਰਾ ਦੱਸਣਾ ਚਾਹੁੰਦਾ ਕਿ ਵੱਧ ਤੋਂ ਵੱਧ ਲ- ਆਪਣੇ ਜਿਹੜੇ ਨੌਜਵਾਨ ਉਹਨਾਂ ਨੂੰ ਇਸ ਗੱਲ ਲਈ ਜਾਗਰਿਤ ਕਰੋ ਕਿ ਨਸ਼ਾ ਇੱਕ ਲਾ ਇਲਾਜ ਬਿਮਾਰੀ ਆ, ਇੱਕ ਕੋਹੜ ਆ। ਇਹਨਾਂ ਤੋਂ ਜਿੰਨਾ ਤੁਹਾਡੇ ਕੋਲ ਬਚਿਆ ਜਾਂਦਾ ਜ਼ਰੂਰ ਬਚੋ।
सो मेरा नाम मार्टिन एम जॉनसन है। आ, मेरा स्कूल के नाम है New Asia Pacific International Kerala School। ये दो हज़ार पंद्रह शुरुआत की गई है। आज दस साल पूरी अभी कंप्लीट किया गया है। और आज की जो मीटिंग का जो चीफ गेस्ट हमारा विजय गिल साहब हैं, सो उन्होंने हमारा बीच में आया है और बहुत समय हमारे पास समय बीत गया। और दूसरी बात है कि आज की जो प्रोग्राम्स सारे हमारे टीचर्स की जो मेहनत है, उसके लिए भी मैं दिल से धन्यवाद देता हूँ। और इस प्रोग्राम के बीच में एक अच्छे संदेश भी आ, बच्चों के द्वारा आप आपको मिला हो सकता है, आप देखा हो सकता है हमारे लाइव प्रोग्राम में कि सोशल मीडिया के जो जिसके वजह से लेकर इन दिनों में जो प्रॉब्लम्स चल रहा है, बहुत सारे पेरेंट्स की ओर से लेकर कंप्लेंट से अपने बच्चे अपने मोबाइल को छोड़ नहीं पा रहे, उसके बारे उसके ऊपर हम एक ड्रामा आज किया है और इस ड्रामा का इम्पैक्ट मैं विश्वास करता हूँ आपके लोग तक पहुँच गया है। और हमारा मकसद है कि आने वाला समय पर एक अच्छे स्टैंडर्ड सोसाइटी को हम the next future generations को हम इस प्रकार से बनाने के लिए, इक्विप करने के लिए हमारा योजना है। आप सभी का सपोर्ट हम चाहते हैं। Thank you so much.
Sir, ਮੈਂ ਰਾਜਨ ਮਸੀਹ ਹਾਂ। ਮੈਂ ਐਜ਼ ਏ ਸਕੂਲ ਦੇ ਵਿੱਚ ਅਕਾਊਂਟੈਂਟ ਦਾ ਕੰਮ ਕਰਦਾ ਅਤੇ ਅੱਜ ਸਾਡਾ ਜਿਹੜਾ ਐਨੂਅਲ ਫੰਕਸ਼ਨ ਸੀਗਾ ਆਪਣਾ, ਇਸ ਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਸੀਗੇ। ਔਰ ਇਸ ਪ੍ਰੋਗਰਾਮ ਦੀ ਜਿਹੜੀ ਥੀਮ ਸੀਗੀ, ਉਹ ਅੱਜ ਸਾਲ ਦਸ ਸਾਲ ਹੋ ਗਏ ਇਸ ਸਕੂਲ ਸ਼ੁਰੂ ਕਰਕੇ। ਇਹ ਸਕੂਲ ਦੀ ਸ਼ੁਰੂਆਤ ਇੱਕ ਛੋਟੇ ਜਿਹੇ ਦੋ ਕਮਰਿਆਂ ਤੋਂ ਕਿਰਾਏ 'ਤੇ ਹੋਈ ਸੀਗੀ। ਇਹਦੇ ਬਾਅਦ ਦੇ ਵਿੱਚ ਦੋ ਬਿਲਡਿੰਗਾਂ ਹੋਰ ਅਸੀਂ ਚੇਂਜ ਕੀਤੀਆਂ। ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਇਹ ਇਸ ਜਗ੍ਹਾ ਦੇ ਉੱਤੇ ਸਾਡਾ ਬਿਆਨਾ ਹੋਇਆ ਔਰ ਇਹ ਅੱਜ ਸਕੂਲ ਇਸ ਸਾਲ ਦੇ ਵਿੱਚ ਸਤੰਬਰ ਮਹੀਨੇ ਦੇ ਵਿੱਚ ਇਹਦੀ ਰਜਿਸਟਰੀ ਕਰਵਾ ਲਈ ਗਈ। ਔਰ ਸਾਡੇ ਸਕੂਲ ਦੇ ਚੇਅਰਮੈਨ ਮਾਰਟਿਨ ਐਮ ਜੌਨਸਨ ਜੀ ਆ। ਔਰ ਅੱਜ ਦਾ ਜੋ ਕਾਰਜਕ੍ਰਮ ਹੈ, ਬੱਚਿਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਇਆ ਗਿਆ, ਕਿਉਂਕਿ ਜਿਹੜੇ ਟੀਚਰ ਨੇ ਉਹ ਬਹੁਤ ਹੀ ਮਿਹਨਤੀ ਹਨ। ਔਰ ਮੈਂ ਮੁਬਾਰਕਬਾਦ ਆਪਣੇ ਚੇਅਰਮੈਨ ਸਾਹਿਬ ਨੂੰ ਦੇਵਾਂਗਾ, ਉਹਨਾਂ ਨੂੰ ਇੱਕ ਇਹੋ ਜਿਹਾ ਸਟਾਫ ਮਿਲਿਆ ਜਿਹੜਾ ਐਜ਼ ਏ ਉਹਨਾਂ ਦਾ ਮੈਂਬਰ ਫੈਮਿਲੀ, ਪਰਿਵਾਰਕ ਮੈਂਬਰ ਦੀ ਤਰ੍ਹਾਂ ਨੇ। ਔਰ ਬਹੁਤ ਹੀ ਮੈਂ ਕਹਿੰਦਾ ਇਹ ਬਲੈਸਡ ਇਨਸਾਨ ਨੇ, ਕਿਉਂਕਿ ਇਹਨਾਂ ਦੇ ਜਿਹੜਾ ਸਟਾਫ ਆ ਟੋਟਲ, ਉਹ ਪੂਰੇ ਤੌਰ ਦੇ ਨਾਲ ਇਹਨਾਂ ਦੇ ਨਾਲ ਹਰ ਬੰਨੇ ਕੰਧੇ ਨਾਲ ਕੰਧਾ ਲਾ ਕੇ ਇਹਨਾਂ ਦਾ ਕੰਮ ਕਰ, ਇਹਨਾਂ ਦੇ ਨਾਲ ਮਿਹਨਤ ਕਰਦਾ।
ਇਹ ਇੱਕ ਸਟਾਫ ਨਹੀਂ ਹੈ, ਇਹ ਨਿਊ ਏਸ਼ੀਆ ਪੈਸੀਫਿਕ ਟੀਮ ਆ ਔਰ ਇੱਕ ਪਰਿਵਾਰ ਆ, ਔਰ ਐਜ਼ ਇੱਕ ਪਰਿਵਾਰ ਦੀ ਤਰ੍ਹਾਂ ਇਸ ਕੰਮ ਨੂੰ ਪ੍ਰਤੀ ਦਿਨ ਵਧਾਇਆ ਜਾ ਰਿਹਾ। ਔਰ ਇਸ ਪ੍ਰੋਗਰਾਮ ਦਾ ਜਿਹੜਾ ਮੇਨ ਮਕਸਦ ਸੀਗਾ, ਬੱਚਿਆਂ ਕੋਲ ਅਸੀਂ ਵੱਖ-ਵੱਖ ਆਈਟਮਾਂ ਕਰਵਾਈਆਂ ਤਾਂ ਕਿ ਅਸੀਂ ਜਨਤਾ ਨੂੰ ਇਸ ਸੰਦੇਸ਼ ਦੇ ਸਕ ਦੇ ਸਕੀਏ ਕਿ ਸਾਡੀ ਪੀੜ੍ਹੀ ਨੂੰ, ਉਹਨਾਂ ਦੇ ਫਿਊਚਰ ਨੂੰ ਕਿਵੇਂ ਹੀ ਵਧੀਆ ਬਣਾ ਸਕੀਏ ਔਰ ਸਮਾਜ ਦੇ ਵਿੱਚ, ਦੇਸ਼ ਦੇ ਵਿੱਚ ਅਤੇ ਸਾਡੇ ਪੰਜਾਬ ਦੇ ਵਿੱਚ ਇੱਕ ਅਨਮੋਲ ਹੀਰੇ ਬਣ ਜਾਣ, ਤਾਂ ਕਿ ਲੋਕ ਇਹਨਾਂ ਤੋਂ ਨਫ਼ਰਤ ਨਾ ਕਰਨ, ਲੇਕਿਨ ਇਹਨਾਂ ਦੀਆਂ ਅੱਛਾਈਆਂ ਦੇਖ ਕੇ ਉਹਨਾਂ ਦੇ ਦੁਆਰਾ ਵੀ ਸਾਰੀਆਂ ਅੱਛਾਈਆਂ ਫੈਲ ਸਕਣ। ਅੱਜ ਦੇ ਪ੍ਰੋਗਰਾਮ ਦਾ ਕਾਰਨ ਇਹ ਸੀ। ਉਹਦੇ ਬਾਰੇ ਮੈਂ ਇਹ ਕਹਿਣਾ ਚਾਹਾਂਗਾ, ਮੈਂ ਪੇਰੈਂਟਸ ਨੂੰ ਅਪੀਲ ਕਰਨਾ ਚਾਹਾਂਗਾ, ਜਿਸ ਤਰੀਕੇ ਨਾਲ ਸਾਡੇ ਨੇਤਾ ਸਾਹਿਬਾਨ ਆਏ ਸੀਗੇ ਵਿਜੇ ਗਿੱਲ ਜੀ, ਉਹਨਾਂ ਨੇ ਇਹ ਗੱਲ 'ਤੇ ਚਾਨਣਾ ਪਾਇਆ ਵੀ ਮੰਨ ਲਓ ਜੇ ਪਰਿਵਾਰ ਦੇ ਚਾਰ ਮੈਂਬਰ, ਚਾਰਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ। ਐਜ਼ ਏ ਮੋਬਾਈਲ ਦੇ ਦੁਆਰਾ ਤੇ ਕੰਮ ਬਹੁਤ ਸਾਰੇ ਹੋ ਰਹੇ ਆ, ਸਾਨੂੰ ਕਈ ਫੈਸਿਲਿਟੀਆਂ ਨੇ, ਲੇਕਿਨ ਉਹਦੇ ਨਾਲ ਵਾਕਈ ਰਿਸ਼ਤੇ ਵੀ ਟੁੱਟ ਰਹੇ ਆ। ਯਾਨੀ ਕਿ ਅਸੀਂ ਆਪਣਾ ਸਮਾਂ ਜਿਹੜਾ ਨਾ ਉਹ ਬੱਚਿਆਂ ਦੇ ਨਾਲ ਬਤੀਤ ਨਹੀਂ ਕਰ ਪਾਉਂਦੇ। ਬੱਚੇ ਸਾਨੂੰ ਸੁਣਦੇ ਘੱਟ ਆ, ਦੇਖਦੇ ਜ਼ਿਆਦਾ। ਅਤੇ ਇਸ ਕਰਕੇ ਅੱਜ ਪੇਰੈਂਟਸ ਨੂੰ ਮੈਂ ਅਪੀਲ ਕਰਾਂਗਾ ਵੀ ਆਪਣੇ ਬੱਚੇ ਨੂੰ ਵਧੀਆ ਨਮੂਨਾ ਦਿਓ। ਜੇ ਉਹਨਾਂ ਨੂੰ ਤੁਸੀਂ ਚੰਗੀ ਲੀਹ 'ਤੇ ਲੈ ਕੇ ਆਉਣਾ, ਪਹਿਲਾਂ ਉਹ ਚੀਜ਼ਾਂ ਆਪਣੇ ਅੰਦਰ ਲੈ ਕੇ ਆਓ ਅਮਲੀ ਤੌਰ ਦੇ ਨਾਲ। ਜਦੋਂ ਤੁਹਾਡੇ ਅੰਦਰ ਉਹ ਚੀਜ਼ਾਂ ਆ ਜਾਣਗੀਆਂ ਤੇ ਤੁਹਾਡੇ ਬੱਚਿਆਂ ਦੇ ਵਿੱਚ ਵੀ ਉਹਦੀ ਜਿਹੜੀ ਪਰਛਾਈ ਆ ਉਹ ਚਲੇ ਜਾਏਗੀ, ਬਈ ਮੇਰਾ ਜਿਹੜਾ ਮਾਂ ਪਿਓ ਆ ਇਹਨਾਂ ਚੀਜ਼ਾਂ ਤੋਂ ਬਚਿਆ ਹੋਇਆ। ਫਿਰ ਤੁਹਾਡਾ ਇੱਕ ਸ਼ਬਦ ਜਿਹੜਾ ਦਸ ਸ਼ਬਦਾਂ ਦੀ ਬਜਾਏ ਇੱਕ ਸ਼ਬਦ ਜਿਹੜਾ ਉਹਨਾਂ ਦੇ ਮਤਲਬ ਕੰਨਾਂ ਦੇ ਵਿੱਚ ਜਾਏਗਾ ਔਰ ਉਹਨਾਂ ਦੇ ਦਿਮਾਗ 'ਚ ਬੈਠੇਗਾ ਕਿ ਮੇਰੇ ਮਾਂ ਬਾਪ ਮੈਨੂੰ ਇਹ ਗੱਲ ਕਹਿ ਰਹੇ ਆ। ਕਿਉਂਕਿ ਜੇ ਐਬ ਉਹ ਤੁਹਾਡੇ ਅੰਦਰ ਹੋਏਗਾ ਤੇ ਤੁਹਾਡੇ ਬੱਚੇ ਦੇ ਸੁਧਾਰ ਕਰਨਾ ਬੜਾ ਔਖਾ ਹੋਏਗਾ। ਇਸ ਕਰਕੇ ਪੇਰੈਂਟਸ ਨੂੰ ਮੈਂ ਅਪੀਲ ਕਰਾਂਗਾ, ਪਹਿਲਾਂ ਤੁਸੀਂ ਆਪਣੇ ਜੀਵਨ 'ਚ ਸੁਧਾਰ ਲਿਓ ਤੇ ਫਿਰ ਤੁਸੀਂ ਆਪਣੇ ਬੱਚੇ 'ਚ ਸੁਧਾਰ ਦੇਖੋਗੇ ਤੇ ਸਾਡਾ ਸਮਾਜ ਆਪੇ ਸਾਫ ਸੁਥਰਾ ਬਣ ਜਾਣਾ ਤੇ ਸਾਡੀਆਂ ਸਮੱਸਿਆਵਾਂ ਦਾ ਹੱਲ ਹੋ ਜਾਣਾ। ਮੈਂ ਆਪਣੇ ਸਕੂਲ ਵੱਲੋਂ ਔਰ ਸਾਡੇ ਨਿਊ ਏਸ਼ੀਆ ਪੈਸੀਫਿਕ ਸਕੂਲ ਵੱਲੋਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ, ਪੂਰੇ ਸਟਾਫ ਵੱਲੋਂ, ਚੇਅਰਮੈਨ ਦੀ ਤਰਫੋਂ, ਕਿ ਮੇਰੀ ਅਪੀਲ ਨੂੰ ਸਵੀਕਾਰ ਕੀਤਾ ਜਾਵੇ ਔਰ ਬੱਚਿਆਂ ਨੂੰ ਮੁੱਖ ਰੱਖਦੇ ਹੋਏ ਇਹਨਾਂ ਦਾ ਫਿਊਚਰ ਸ ਸਵਾਰਿਆ ਜਾਵੇ, ਕਿਉਂਕਿ ਇਹ ਸਾਡਾ ਦੇਸ਼ ਦਾ ਭਵਿੱਖ ਇਹ ਨੇ। ਅੱਗੇ ਅੱਜ ਅਸੀਂ ਇਹ ਪੀੜ੍ਹੀ ਨੂੰ ਸੁਧਾਰ ਕਰਾਂਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਬਚ ਸਕਦੇ ਹਾਂ। ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ।